ਮੇਰਾ ਫੋਨ ਵੀ ਘਰੇ ਰਹਿ ਗਿਆ ਵਾ ਲੱਗਦਾ। ਰੁਪਿੰਦਰ, ਉਹ ਚਾਹ ਲਿਆ ਹਾਂ ਘੁੱਟ ਯਾਰ।
ਆ ਗਈ ਜੇ। ਆ ਲੋ ਚਾਹ।
ਮੇਰਾ ਫੋਨ ਵੀ ਘਰੇ ਰਹਿ ਗਿਆ, ਵੇਖਿਆ ਨੀ ਕਿਤੇ?
ਫੋਨ ਤੇ ਆ ਵੇਖੋ ਮੇਰੇ ਕੋਲ ਵਾ, ਇਹ ਤਾਂ ਇੱਥੇ ਹੀ ਪਿਆ ਸੀ ਬੈੱਡ ਤੇ ਹੀ।
ਹਾਂ, ਉਹ ਮੈਂ ਚੱਲਿਆ ਸੀ ਬੰਬੀ ਤੇ, ਤੇ ਫੋਨ ਘਰੇ ਰਹਿ ਗਿਆ, ਮੈਂ ਚੱਲ ਨਾਲੇ ਚਾਹ ਪੀ ਆਉਣਾ।
ਆ ਲੋ। ਉਹ ਫਿਰ ਇੱਥੇ ਪਿਆ ਸੀ ਤੇ ਮੈਂ ਫੜ ਲਿਆ ਸੀ ਤੇ ਫੋਨ ਆਉਣ ਡਿਆ ਸੀ ਉਹਨਾਂ ਦਾ, ਮਾਸੀ ਉਹਨਾਂ ਦਾ।
ਆ ਮਾਸੀ ਦਾ ਆਇਆ ਫੋਨ, ਕੀ ਕਹਿੰਦੇ?
ਫੋਨ ਫਾਨ ਕੀ ਕਰਨਾ ਵਾ ਉਹਨਾਂ ਨੇ?
ਮਿਸ ਕਾਲ ਆਈ ਕਿ ਫੋਨ ਹੀ ਆਇਆ?
ਨਹੀਂ ਨਹੀਂ, ਫੋਨ ਹੀ ਕੀਤਾ ਸੀ ਉਹਨਾਂ ਨੇ।
ਹਾਂ।
ਉਹ ਤੇ ਮੈਂ ਇੱਥੇ ਡਈ ਸੀ ਕੰਮ ਕਰਨ ਤੇ ਚੱਲ ਚੁੱਕ ਲਿਆ।
ਹੂੰ।
ਤੇ ਗੱਲਬਾਤ ਕੀ ਹੋਣੀ ਆ ਵੀ ਉਹਨਾਂ ਵੱਲੋਂ ਡਈ ਸੀ, ਭੈਣਾਂ ਵੱਲੋਂ ਪੁੱਛ ਵੀ ਕਿੱਦਾਂ ਠੀਕ ਠਾਕ ਵਾ।
ਆਹੋ।
ਆਂਦੇ ਠੀਕ ਠੂਕ ਕਾਹਦੀਆਂ ਵਾ, ਮੈਂ ਘਲਾਤੀਆਂ ਵਾ ਇੱਥੋਂ।
ਉਹਨਾਂ ਨੂੰ ਘਰੋਂ ਕੱਢਤਾ ਵਾ ਉਹਨੇ।
ਕੱਢਤਾ ਉਹਨਾਂ ਨੇ, ਚੰਗਾ ਕੀਤਾ ਵਾ ਕਿ ਇਹਦੇ ਵਿੱਚ ਮਾੜੀ ਗੱਲ ਤੇ ਕੋਈ ਵੀ ਨਹੀਂ ਆ।
ਯਾਰ ਆਂਢ ਗੁਆਂਢ ਗੱਲਾਂ ਕਰਦਾ ਹੋਊ ਉਹਨਾਂ ਨੂੰ।
ਮੇਰੀ ਗੱਲ ਸੁਣੋ, ਮੰਮੀ ਸਾਡੀ ਉੱਥੇ ਜਾ ਕੇ ਜ਼ੁਬਾਨ ਨਹੀਂ ਰੱਖਦੀ ਆਪਣੀ, ਗੱਲਾਂ ਕਰਨੋਂ ਨਹੀਂ ਹਟਦੇ।
ਹੂੰ। ਉਹਨੂੰ ਮਾਸੀ ਨੂੰ
ਤੇ ਹੋਰ ਉਹਨਾਂ ਦਾ ਤੇ ਆਡਾ ਲਾਈ ਰੱਖਦੇ ਸੀ ਤੀਜੇ ਦਿਨ ਹੀ।
ਆਹ ਤੇ ਉਹਨਾਂ ਕਿੰਨਾ ਕੁ ਚਿਰ ਜਰਨੀ ਆ।
ਤੇ ਉਹਨੇ ਅਗਲੀ ਨੇ ਫਿਰ ਜਰਨੀਆਂ ਸੀ, ਨਾਲੇ ਲਾਗੋਂ ਬੰਨੋਂ ਜਿਹੜਾ ਕੋਈ ਆਉਂਦਾ ਸੀ ਸਾਰੇ ਵੇਂਦੇ ਸੀ ਵੀ ਇਹ ਆ ਕੇ ਕਿੱਧਰ ਬੈਠੀ ਹੈ।
ਹੂੰ ਹੂੰ।
ਤੇ ਬੇਇੱਜ਼ਤੀ ਤਾਂ ਉਹਨਾਂ ਦੀ ਹੋਣ ਦੀ, ਇਹਨਾਂ ਦਾ ਕੀ ਜਾਣਦੇ ਸੀ ਦੋਵਾਂ ਦਾ।
ਹੁਣ ਇੱਥੇ ਨਾ ਆ ਜਾਣ ਕਿਤੇ ਦੋਵੇਂ ਜਾਣੀਆਂ।
ਇੱਥੇ ਨਹੀਂ ਉਹਨਾਂ ਨੇ ਆਉਣਾ, ਇੱਥੇ ਨਹੀਂ ਆਉਣ ਵਾਲੇ ਉਹਨਾਂ ਨੇ ਕੰਮ ਕੀਤੇ ਤੇ ਨਾ ਉਹਨਾਂ ਨੇ ਆਉਣਾ ਹੀ ਆ ਹੁਣ।
ਹੂੰ। ਤੇ ਉਹ ਮੁੰਡਾ ਗੋਪੀ?
ਮੁੰਡਾ ਖਰੇ ਪਹਿਲਾਂ ਤੇ ਕਹਿੰਦੀ ਸੀ ਵਾਹਵਾ ਤਰਲਾ ਮਿੰਨਤਾਂ ਮਾਰਦੀ ਸੀ ਕਿ ਮੈਨੂੰ ਦੇ ਦਿਓ ਗੁਰਪ੍ਰੀਤ ਤੇ ਮੈਂ ਨਾਲ ਹੀ ਖੜਨਾ ਵਾ, ਤੇ ਉਹਨਾਂ ਨੇ ਨੀਗਾ ਮੁੰਡਾ ਦਿੱਤਾ।
ਅੱਛਾ। ਆਹੋ।
ਆਪਣੀ ਤੇ ਜ਼ਿੰਦਗੀ ਨਾਲ ਨਰਕ ਬਣੀ ਆ ਤੇ ਮੁੜ ਕੇ ਐਵੇਂ ਉਹਦੀ ਵਿਚਾਰੇ ਦੀ ਵਿਗਾੜਨਗੀਆਂ।
ਚੰਗਾ ਹੋਇਆ ਨਹੀਂ ਦਿੱਤਾ ਤੇ। ਆਹੋ।
ਤੇ ਮਾਸਾ ਜਿੰਨਾ ਹੈਗਾ ਵਾ ਚੱਲ
ਪਰ ਆਉਂਦਾ ਤੇ ਹੋਣਾ ਹੀ ਆ ਨਾ ਉਹ।
ਕਰਨ ਦਿਆ ਸੀ ਮਾਸੀ ਕਹਿੰਦੀ ਜਿੱਦ, ਤੇ ਆਖਣ ਦਿਆ ਵਾ ਕਿ ਚਾਹੇ ਤੇ ਮੈਨੂੰ ਮੰਮੀ ਕੋਲ ਛੱਡ ਕੇ ਆਓ ਤੇ ਚਾਹੇ ਮੈਨੂੰ ਮੰਮੀ ਨਾਲ ਮਿਲਾਓ ਵੀ ਮੈਨੂੰ ਨੀ ਪਤਾ ਮੈਂ ਜਾਣਾ, ਤੇ ਇੱਕੋ ਹੀ ਗੱਲ ਕਰੀ ਜਾਣ ਦਿਆ ਵਾ।
ਹੂੰ। ਅੱਛਾ। ਉਹ ਆਹੋ, ਫਿਰ ਉਹਨੇ ਜਿੱਦ ਤੇ ਕਰਨੀ ਸੀ।
ਤੇ ਉਹ ਹੁਣ ਏਦਾਂ ਕਹਿਣ ਦੇ ਸੀ, ਆਖਣ ਦੇ ਸੀ ਵੀ ਨਾ ਹੋਊਗਾ ਤੇ ਇੱਥੇ ਛੱਡ ਜਾਂਦੇ ਦੋ ਕੁ ਦਿਨ। ਤੇ ਮੈਂ ਕਿਹਾ ਕੋਈ ਗੱਲ ਨੀ ਛੱਡ ਜਿਓ, ਨਾ ਹੋਊਗਾ ਤੁਸੀਂ ਆਪ ਹੀ ਜਾ ਕੇ ਲੈ ਆਇਓ।
ਤੇ ਕੋਈ ਗੱਲ ਨਹੀਂ, ਉਹਨੂੰ ਕਿਹਾ ਛੱਡ ਜਾਓ। ਕੋਈ ਗੱਲ ਨਹੀਂ, ਵੇਖ ਲੈਂਦੇ ਆ, ਦੋਵੇਂ ਜਣੇ ਚੱਲ ਜਾਂਗੇ ਨਹੀਂ ਤੇ।
ਆਹੋ, ਮੈਂ ਰਾਦਾ ਚੱਲ ਆਪ ਹੀ ਚੱਲ ਜਾਂਗੇ ਨਾਲੇ ਲੈ ਆਵਾਂਗੇ, ਨਿਆਣੇ ਨਾਲ ਸਾਡੀ ਕਾਹਦੀ ਆ ਵੀ ਨਿਆਣਾ ਤੇ ਸਾਡੇ ਵ- ਜਿੱਦਾਂ ਦਾ ਆਪਣਾ ਉਦਾਂ ਦਾ ਹੀ ਸਾਨੂੰ ਉਹ ਵਾ।
ਆਹੋ। ਫੋਨ ਕਰਕੇ ਨਾ। ਉਹ ਆਹੋ, ਤੇ ਹੋਰ ਕੀ ਆ।
ਕੰਮ ਤੇ ਉਹਨਾਂ ਨੇ ਨੀ ਚੰਗੇ ਕੀਤੇ, ਉਹ ਨੀ ਸਾਨੂੰ ਚੰਗੀਆਂ ਲੱਗਦੀਆਂ।
ਹੂੰ ਹੂੰ।
ਤੇ ਏਦਾਂ ਕਰਾਂਗੇ ਤੇ ਕੋਈ ਨੀ ਜਾ ਕੇ ਨੂੰ ਲੈ ਆਵਾਂਗੇ ਇੱਥੇ ਤਿੰਨ ਚਾਰ ਦਿਨ ਤੇ ਫਿਰ ਚੱਲ ਆਪੇ ਇੱਥੇ ਰਹਿ ਰੂ ਲਊਗਾ।
ਉਹ ਆਹੋ, ਉਹਦਾ ਜੀ ਲੱਗ ਜਾਣਾ ਵਾ। ਉਹ ਤੇ ਬਚਿਆ ਰਵੇ ਇਹ ਕੰਮਾਂ ਤੋਂ, ਪਤਾ ਤੇ ਉਹਨੂੰ ਸਾਰਾ ਹੀ ਆ ਤੇ ਕੀ ਕਰਦੀ ਰਹੀ ਆ ਮਾਂ ਮੇਰੀ।
ਨਾ ਪਤਾ ਸਾਰਾ ਹੀ ਆ ਉਹਨੂੰ, ਨਿਆਣਾ ਥੋੜਾ ਵਾ, ਸਾਰੀਆਂ ਗੱਲਾਂ ਦਾ ਉਹਨੂੰ ਪਤਾ ਵਾ ਵੀ ਇਹ ਉੱਥੇ ਕਿਉਂ ਨਹੀਂ ਜਾਂਦੇ, ਕੀ ਗੱਲ ਵਾ।
ਆਹੋ। ਹੂੰ। ਆਹੋ।
ਇਹ ਜਦੋਂ ਪਿੱਛੇ ਜਿਹੇ ਨੇ ਬੋਲਣੋਂ ਵੀ ਹਟਾਇਆ ਸੀ ਨਾ ਘਰੇ, ਉਹ ਵੀ ਮਾਸੀ ਕਰਦੀ ਸੀ ਗੱਲ ਉਦਾਂ।
ਹੂੰ। ਅੱਛਾ।
ਕਹਿੰਦੀ ਵੀ ਜਦੋਂ ਇਹਨੇ ਕਹਿੰਦੀ ਸੀ ਵੀ ਤੁਹਾਡੇ ਤੇਰੇ ਨੀ ਦਾਦਾ ਦਾਦੀ ਹੈਗੇ ਕੋਈ ਵੀ, ਇਹ ਤੂੰ ਨੀ ਉਹਨਾਂ ਨਾਲ ਕੂਣਾ ਬੋਲਣਾ ਵੀ।
ਹੂੰ। ਲੈ।
ਤੇ ਮੁੜ ਕੇ ਉਹ ਕਿਤੇ ਕਿਤੇ ਗਈ ਸੀ ਕਿਤੇ ਸ਼ਹਿਰ ਸ਼ੂਰ ਤੇ ਪਤਾ ਨੀ ਕਿੱਥੇ ਗਈ ਸੀ, ਤੇ ਉਹ ਮਗਰੋਂ ਕਿਤੇ ਮੁੰਡੇ ਨੇ ਸਾਰੀ ਗੱਲਬਾਤ ਦੱਸੀ ਵੀ ਏਦਾਂ ਮੈਨੂੰ ਮੰਮੀ ਕਹਿੰਦੀ ਸੀ, ਕੀ ਪਤਾ ਉਹਨੂੰ ਕੀ ਸਿਖਾਉਂਦੀ ਸੀ ਤੇ ਕੀ ਨਹੀਂ।
ਹੂੰ। ਅੱਛਾ। ਉਹ ਚੱਲ ਕੋਈ ਗੱਲ ਨਹੀਂ, ਉਹਦਾ ਤੇ ਮਨ ਬਦਲ ਹੀ ਲਵਾਂਗੇ ਮੁੰਡੇ ਦਾ।
ਨਾ
ਇਹ ਆ ਵੀ ਉਹਦੇ ਨਾਲ ਨਹੀਂ ਜਾਣ ਦੇਣਾ ਅਸੀਂ ਹੁਣ।
ਪਰ ਉਹਦਾ ਮੈਂ ਲਾਇਆ ਸਾਪ ਹੀ ਨਿਆਣਾ ਕਿਸੇ ਦਾ ਸਿੱਖਿਆ ਨਹੀਂ ਰਹਿੰਦਾ ਹੁੰਦਾ, ਨਿਆਣੇ ਨੇ ਆਪਣੀ ਮਰਜ਼ੀ ਕਰਨੀ ਹੁੰਦੀ ਹੈ।
ਤੇ ਉਹ ਪਿਓ ਉਹਦੇ ਦਾ ਨਹੀਂ ਆਇਆ ਫੋਨ ਬਾਹਰੋਂ? ਉਹ ਵੀ ਪੁੱਛਣਾ ਸੀ ਨਾ ਉਹਨੂੰ ਮਾਸੀ ਨੂੰ।
ਨਹੀਂ, ਉਦਾਂ ਉਹਦੀ ਤੇ ਨਹੀਂ ਗੱਲ ਗੁੱਲ ਕੀਤੀ ਕੋਈ ਵੀ ਤੇ ਨਾ ਦੱਸਿਆ ਦੁੱਸਿਆ ਸੀ ਕੁਛ ਵੀ।
ਓਏ ਉਹ ਵੀ ਰਲਿਆ ਉਹਨਾਂ ਨਾਲ, ਉਹਨੂੰ ਪਤਾ ਵਾ ਵੀ ਘਰ ਹੀ ਆਉਣ ਡਿਆ ਸਭ ਕੁਛ। ਹੁਣ ਪਤਾ ਲੱਗੂਗਾ ਨਾ ਜਦੋਂ ਘਰੋਂ ਕੱਢਤਾ ਉਹਨਾਂ ਨੇ।
ਪਹਿਲਾਂ ਤੇ ਉਹਦੇ ਵੱਲ ਦਾ ਸੀ, ਮਾਸੀ ਤਾਂ ਹੀ ਤੇ ਰੋਂਦੀ ਸੀ ਵੀ ਮੁੰਡਾ ਕੋਈ ਗੱਲ ਨਹੀਂ ਸੁਣਦਾ। ਜੇ ਮੁੰਡਾ ਸੁਣਦਾ ਹੁੰਦਾ ਤੇ ਇੱਥੇ ਤੱਕ ਨੌਬਤ ਪਹੁੰਚਣੀ ਨਹੀਂ ਸੀ।
ਇੱਥੇ ਤੱਕ ਪਹੁੰਚਣੀ ਨਹੀਂ ਇਹਨੇ।
ਨਾ ਫੇਰ ਕੰਮ ਥੋੜਾ ਇੱਥੇ ਤੱਕ ਆਉਣਾ ਸੀ ਜੇ ਜੇ ਪਹਿਲਾਂ ਸਾਥ ਦਿੰਦਾ ਤੇ।
ਚੱਲ ਉਹਨਾਂ ਕੋਲ ਪੈਸੇ ਬਥੇਰੇ ਆ, ਅਜੇ ਤੇ ਰਹੀ ਜਾਣਾ ਉਹਨਾਂ ਨੇ, ਆਖਰ ਨੂੰ ਮੁੱਕਣੇ ਹੀ ਆ। ਕਿੰਨਾ ਕੁ ਚਿਰ ਕੱਢਣਾ ਉਹ ਪੈਸਿਆਂ ਨਾਲ?
ਸਾਡੇ ਵੱਲੋਂ ਭਾਵੇਂ ਖਾ ਲੈਣ, ਭਾਵੇਂ ਰੱਖ ਲੈਣ, ਭਾਵੇਂ ਜੋ ਮਰਜ਼ੀ ਕਰਨ, ਜਦੋਂ ਸਾਡੀਆਂ ਬਣੀਆਂ ਹੀ ਨਹੀਂ ਆ ਤੇ ਅਸੀਂ ਉਹਨਾਂ ਨਾਲ ਕਾਹਦਾ ਸਾਡਾ।
ਆਹੋ।
ਸਾਡੇ ਵੱਲੋਂ ਭਾਵੇਂ ਜਿੱਥੇ ਮਰਜ਼ੀ ਜਾਣ ਤੇ ਨਾ ਜਾਣ, ਸਾਨੂੰ ਕੀ ਲੱਗੀ।
ਚੱਲ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ।
ਨਾ।
ਤੂੰ ਵੇਖਣਾ ਇਹ ਕੁੜੀ ਨਾ ਉੱਠੀ ਹੋਈ ਅੰਦਰ ਡਈ ਚੀਂ ਚੀਂ ਕਰਨ ਲੱਗੀ।
ਨਹੀਂ, ਉਹਨੂੰ ਸਵਾਲਿਆ ਵਾ ਤੇ ਉਹ ਮੈਂ ਡਈ ਸੀ ਕੰਮ ਕਰਨ, ਮੈਂ ਕਿਹਾ ਨਿਬੇੜ ਲਾ, ਮੁੜ ਕੇ ਫਿਰ ਜਿੱਦ ਬੜੀ ਕਰਦੀ ਆ, ਉੱਠ ਜਾਂਦੀ ਆ।
ਚੱਲ ਕਰ ਲਾ। ਹਾਂ, ਮੈਂ ਵੀ ਕੰਮ ਧੰਦਾ ਮੁਕਾਵਾਂ ਬੰਬੀ ਤੋਂ ਤੇ ਕਰ ਲੈਨੇ ਮਾਸੀ ਨੂੰ ਫੋਨ, ਜੇ ਤੇ ਕਹੂਗੀ ਵੀ ਤੁਸੀਂ ਆਣ ਕੇ ਲੈ ਜਾਓ ਤੇ ਫਿਰ ਅਸੀਂ ਲੈ ਆਵਾਂਗੇ, ਨਹੀਂ ਤੇ ਉਹ ਛੱਡ ਜਾਣਗੇ।
ਚੱਲ ਘਰ ਆਓ। ਆਹ ਚੱਲ ਵੇਖ ਲਾਂਗੇ ਪੁੱਛ ਕੇ, ਜਿੱਦਾਂ ਵੀ ਕਹਿਣਗੇ ਉਦਾਂ ਕਰ ਲਾਂਗੇ।
ਆਹੋ, ਕੋਈ ਗੱਲ ਨਹੀਂ, ਛੁੱਟੀਆਂ ਹੀ ਆ ਸਕੂਲੋਂ, ਦੋ ਚਾਰ ਹੋ ਜਾਣਗੀਆਂ ਤੇ ਫਿਰ ਕੀ ਹੋ ਗਿਆ।
ਨਹੀਂ, ਉਦਾਂ ਵੀ ਛੁੱਟੀਆਂ ਘਰੇ ਆ ਤਿੰਨ ਚਾਰ ਆਖਾਂ ਤੇ ਗਾੜੀ ਆਉਣੀਆਂ ਵਾ।
ਆਹੋ ਤੇ ਕੋਈ ਗੱਲ ਨਹੀਂ, ਨਾਲੇ ਇੱਥੇ ਉਹਨੂੰ ਘੁਮਾਵਾਂ ਫਿਰਾਵਾਂਗੇ, ਉਹਦਾ ਜੀ ਲੱਗ ਪੈਣਾ ਵਾ।
ਆ ਤੇ ਆਪੇ ਦੋ ਤਿੰਨ ਦਿਨ ਰਿਹਾ ਇੱਥੇ ਤੇ ਮਨ ਬਦਲ ਜਾਣਾ ਉਹਦਾ।
ਆਹੋ, ਕੋਈ ਗੱਲ ਨਹੀਂ, ਮੁੰਡਾ ਤੇ ਪਾਲ ਹੀ ਲਵਾਂਗੇ ਹੁਣ।
ਨਾ।
ਆਹੋ, ਕਰ ਲਾ ਤੂੰ ਕੰਮ ਧੰਦਾ।
ਚੱਲ ਬੈਠੋ ਫਿਰ, ਮੈਂ ਕਰ ਲਾਂ ਕੰਮ।
ਚੱਲ ਮੰਮੀ, ਹੁਣ ਨਾ ਵੇਖਦੇ ਆਂ, ਹੁਣੀ ਤੇ ਘਰੇ ਹੀ ਆ।
ਹੂੰ। ਆਹੋ, ਵੇਖ ਲੈਨੇ ਜੇ ਤੇ ਹੁਣ ਕਿਤੇ।
ਜੋਤੀ, ਜੋਤੀ।
ਲੱਗਦਾ ਆ ਗਏ ਆ। ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਸਤਿ ਸ਼੍ਰੀ ਅਕਾਲ। ਹਾਂ, ਠੀਕ ਠਾਕ ਵਧੀਆ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਵਧੀਆ, ਆਪਣਾ ਸੁਣਾ।
ਆਜੋ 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 ਦਲਜਿੰਦਰ, ਆਜੋ ਬੈਠੋ ਇੱਥੇ। ਚੱਲ ਦਲਜਿੰਦਰ ਬਹਿ, ਮੈਂ ਨਾ ਪਾਣੀ ਲੈ ਕੇ ਆਈ ਆ।
ਕੋਈ ਨਹੀਂ, ਲੈ ਆ। ਮੰਮੀ, ਆ ਵੀ ਚੱਲ ਚੰਗਾ ਹੋ ਗਿਆ, ਮੇਰੇ ਦਿਮਾਗ ਨੇ ਕੰਮ ਕਰ ਲਿਆ ਤੇ ਅਸੀਂ ਇੱਥੇ ਆ ਗਏ ਆ, ਨਹੀਂ ਤੇ ਮੈਨੂੰ ਤਾਂ ਸਮਝ ਨਹੀਂ ਸੀ ਲੱਗਣ ਡਈ ਵੀ ਅਸੀਂ ਜਾਵਾਂਗੇ ਕਿੱਥੇ।
ਨਹੀਂ ਚੱਲ ਮਾੜਾ ਮੋਟਾ ਸਾਧਨ ਲੱਭ ਗਿਆ ਵਾ ਤੇ ਫਿਰ ਕੀ ਕਰਨਾ, ਕਿੱਧਰ ਨੂੰ ਮਰਨਾ ਜਾਣਾ ਸੀ ਦੋਵਾਂ ਨੇ।
ਚੱਲ ਕੋਈ ਗੱਲ ਨਹੀਂ, ਹੁਣ ਇਹ ਆ ਵੀ ਰੋਟੀ ਰਾਟੀ ਖਵਾ ਲੂਗੀ ਤੇ ਮੁੜ ਕੇ ਚੱਲ ਇਹਨਾਂ ਮੈਂ ਗੱਲ ਕਰਦੀ ਆ, ਪੁੱਛਦੀ ਆ ਇਹਨੂੰ ਤੇ ਚੱਲ ਕਿਤੇ ਕਿਰਾਏ ਕਰੂਏ ਤੇ ਹੀ ਇੱਕ ਅੱਧਾ ਕਮਰਾ ਲੱਭ ਜੇ।
ਹਾਂ। ਆਹੋ। ਆਹ ਤੇ ਕਰਨਾ ਪੈਣਾ ਕੁਛ ਨਾ ਕੁਛ।
ਕਰਨਾ ਹੀ ਪੈਣਾ ਹੁਣ, ਇੱਥੇ ਵੀ ਕਿੰਨਾ ਕੁ ਦਿਨ ਅਸੀਂ ਬਹਿਣਾ ਵਾ।
ਹਾਂ।
ਅਗਲੇ ਬੈਠਾ ਹੀ ਨਹੀਂਗਾ ਜਾਂਦਾ।
ਨਹੀਂ ਕਿਸੇ ਦੇ ਘਰ ਬੈਠਾ ਜਾਂਦਾ ਨਾਲੇ ਇੰਨਾ ਚਿਰ ਸਾਡੇ ਕੋਲ। ਆਹੋ।
ਚੱਲ ਕੋਈ ਨਹੀਂ, ਵੇਖਦੇ ਆ।
ਕੋਈ ਇੱਕ ਦਿਨ ਝੱਲੂ, ਦੋ ਦਿਨ ਝੱਲੂ, ਤੀਜੇ ਦਿਨ ਤੇ ਅਗਲੇ ਨੇ ਆਪੇ ਆਖਣਾ ਵੀ ਜਾਓ ਆਪਣੇ ਘਰ ਨੂੰ।
ਨਹੀਂ ਨਹੀਂ ਮੰਮੀ, ਉੱਦਾਂ ਤੇ ਉਹ ਚੰਗੀ ਆ ਵਿਚਾਰੀ, ਇਦਾਂ ਦੀ ਨਹੀਂ ਹੈਗੀ, ਚੱਲਣ ਨੂੰ ਤੇ ਜਿੰਨੇ ਦਿਨ ਮਰਜ਼ੀ ਚੱਲੂਗੀ, ਪਰ ਆਪ ਹੀ ਬੈਠੇ ਚੰਗੇ ਨਹੀਂ ਲੱਗੀਦਾ।
ਚੰਗੇ ਨੀ ਨਾ ਲੱਗੀਦਾ।
ਐਵੇਂ ਮੁੜ ਕੇ ਉਹਦਾ ਵੀ ਘਰ ਵਾਲਾ ਉਹਨੂੰ ਪੁੱਛੂਗਾ ਤੇ ਫਿਰ ਇਦਾਂ ਕੀ ਦੱਸਣਾ ਵਾ ਉਹਨੇ?
ਆਹੋ।
ਇੱਕ ਦੋ ਦਿਨ ਦੀ ਤੇ ਕੋਈ ਗੱਲ ਨਹੀਂ ਹੁੰਦੀ। ਚਲੋ ਕੋਈ ਨਹੀਂ, ਪੀਨੇ ਆ ਪਾਣੀ ਪੂਣੀ, ਫਿਰ ਵੇਖਦੇ ਕਰਦੇ ਗੱਲ ਮੈਂ ਹੋਈ ਨਾਲ।
ਆਹੋ, ਚਲ ਵੇਖ ਕੇ ਦੱਸ ਦੂਗੀ ਆਪੇ।
ਦਲਜਿੰਦਰ ਨੇ ਤੇ ਮੈਨੂੰ ਦੱਸਿਆ ਹੀ ਨਹੀਂ ਆ ਵੀ ਇਹਨੇ ਤੇ ਕੱਲੀ ਵੱਲੋਂ ਕਿਹਾ ਸੀ ਕਿ ਮੈਂ ਆਉਣ ਲੱਗੀ ਆ, ਆਂਟੀ ਦਾ ਤਾਂ ਨਾਂ ਹੀ ਨਹੀਂ ਲਿਆ। ਪਤਾ ਨਹੀਂ ਨਾਲੇ ਕੀ ਗੱਲ ਹੈ ਵੀ ਕੱਪੜੇ ਵੀ ਉਸ ਤਰ੍ਹਾਂ ਦੇ ਘਰ ਵਾਲੇ ਪਾਏ, ਚੱਪਲਾਂ ਵੀ ਤੇ ਬੈਗ ਬੂਗ ਵੀ ਬੜੇ ਫੜੇ ਆ, ਤੇ ਪਤਾ ਨਹੀਂ ਕੀ ਗੱਲ ਆ। ਚਲ ਪਾਣੀ ਪਿਉਣੀ ਆ ਵੀ ਪੁੱਛਦੀ ਭਲਾ ਕੀ ਹੋਇਆ ਵਾ। ਆ ਲਓ ਜੀ ਪਾਣੀ, ਆ ਲਓ ਜੀ।
ਹੋਰ ਸੁਣਾ, ਆਉਂਦਾ ਭਾਜੀ ਦਾ ਫੋਨ?
ਹਾਂ, ਆਉਂਦਾ ਵੀ ਠੀਕ ਠਾਕ ਵਧੀਆ ਨੇ। ਦਲਜਿੰਦਰ ਆਈ, ਮੇਰੀ ਗੱਲ ਸੁਣੀ।
ਆ ਗਈ ਮੰਮੀ ਮੈਂ।
ਚੱਲ ਸੁਣਿਆ ਕੀ ਆਂਦੀ।
ਬਹਿ ਜਾ ਦਲਜਿੰਦਰ ਇੱਥੇ।
ਕੀ ਗੱਲ ਆ ਜੋਤੀ, ਤੂੰ ਮੈਨੂੰ ਇੱਧਰ ਆਵਾਜ਼ ਮਾਰੀ ਆ?
ਮੈਂ ਦਲਜਿੰਦਰ, ਮੈਂ ਆਂਟੀ ਬੈਠੇ ਤੇ ਮੈਂ ਉਹਦੇ ਸਾਹਮਣੇ ਤਾਂ ਹੋ ਜਾ ਕੋਈ ਨੀ। ਮੈਂ ਤੈਨੂੰ ਇਹ ਪੁੱਛਣਾ ਸੀ ਤੂੰ ਬਣੀ ਕੀ ਆ, ਤੇ ਤੂੰ ਮੈਨੂੰ ਪ- ਪਹਿਲਾਂ ਦੱਸਿਆ ਵੀ ਨਹੀਂ ਵੀ ਆਂਟੀ ਵੀ ਨਾਲ ਆਉਣ ਡੇ ਆ, ਤੇ ਆਂਟੀ ਵੀ ਕੀ ਬਣ ਵੀ ਕੱਪੜੇ ਕਿੱਦਾਂ ਦੇ ਘਰ ਵਾਲੇ ਪਾਏ, ਕੀ ਹੋਇਆ ਕੀ ਤੁਹਾਡੇ ਨਾਲ?
ਕੀ ਦੱਸਾਂ ਜੋਤੀ ਤੈਨੂੰ, ਮੈਂ ਤੇ ਨਾ ਬੜੀ ਦੁਖੀ ਆ। ਤੈਨੂੰ ਪਤਾ ਹੀ ਆ, ਜਦੋਂ ਭਰਜਾਈਆਂ ਘਰ ਚ ਆ ਜਾਂਦੀਆਂ ਵਾ ਨਾ, ਫਿਰ ਬੜਾ ਕੁਛ ਹੋ ਜਾਂਦਾ ਵਾ।
ਹੂੰ
ਜੇ ਤੇ ਚੰਗੀਆਂ ਆ ਜਾਣ ਤੇ ਠੀਕ ਆ, ਜੇ ਮਾੜੀਆਂ ਆ ਜਾਣ ਨਾ ਤੇ ਫਿਰ ਕਿੱਥੇ ਵੇਖ ਕੇ ਜਰਦੀਆਂ ਵਾ।
ਹੂੰ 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 ਹੂੰ
ਤੇ ਲਵਲੀ ਦਾ ਵਿਆਹ ਹੋਇਆ ਸੀ ਨਾ, ਤੇ ਉਹਦੀ ਵਹੁਟੀ ਜਿਹੜੀ ਆ ਨਾ, ਉਹ ਬੜੀ ਤੇਜ਼ ਆ ਗਈ ਆ।
ਅੱਛਾ। ਹਾਂ ਹਾਂ। ਅੱਛਾ।
ਉਹ ਇਦਾਂ ਹੀ ਮੈਨੂੰ ਵੀ ਨਹੀਂ ਸੀ ਚੰਗਾ ਸਮਝਦੀ ਤੇ ਲੜਾਈ ਝਗੜਾ ਰੱਖਦੀ ਸੀ, ਮੰਮੀ ਨੂੰ ਵੀ ਨਹੀਂ ਸੀ ਕਵਾਉਂਦੀ ਬੁਲਾਉਂਦੀ।
ਅੱਛਾ। ਅੱਛਾ।
ਤੇ ਅਸੀਂ ਫਿਰ ਨਾ ਖਿਜੀਆਂ ਖੱਪੀਆਂ ਨੇ ਹਾਰ ਕੇ ਆਪਣੇ ਹਿੱਸੇ ਦੀ ਜਿਹੜੀ ਪੈਲੀ ਸੀ ਨਾ, ਉਹ ਵੇਚ ਆਈਆਂ ਸੀਗੀਆਂ।
ਅ- ਅੱਛਾ।
ਤੇ ਉਹਨਾਂ ਨੇ ਮੁੜ ਕੇ ਮੰਮੀ ਨੂੰ ਵੀ ਘਰੋਂ ਕੱਢ।
ਤਾਂ ਤੇ ਮੰਮੀ ਮੇਰੇ ਕੋਲ ਰਹਿਣ ਆ ਗਏ।
ਅੱਛਾ।
ਮੁੜ ਕੇ ਫਿਰ ਇਹਨਾਂ ਨੇ ਮੇਰੀ ਵੀ ਸੱਸ ਨੂੰ ਬੜੀ ਚੁੱਕਣਾ ਚੱਕਣਾ ਦਿੱਤੀ ਫੋਨ ਫਾਨ ਕਰਕੇ। ਲਵਲੀ ਘਰੇ ਵੀ ਆਇਆ।
ਅੱਛਾ।
ਘਰ ਆ ਕੇ ਵੀ ਉਹਨੇ ਬੜਾ ਕੁਛ ਕਿਹਾ।
ਅੱਛਾ।
ਤੇ ਮੇਰੀ ਸੱਸ ਨੇ ਵੀ ਮੁੜ
ਆਹ ਦਲਜਿੰਦਰ, ਇੰਨਾ ਕੁਛ ਹੋ ਗਿਆ ਤੇਰੇ ਨਾਲ, ਤੂੰ ਕਿੱਦਾਂ ਸਹਿਣ ਕਰਦੀ ਰਹੀ ਇੰਨਾ ਕੁਛ? ਤੇ ਤੂੰ ਚੱਲ ਆਪਣਾ ਹੀ ਹਿੱਸਾ ਵੇਚਿਆ ਫਿਰ ਕੀ ਇਹਦੇ ਵਿੱਚ, ਪਰ ਇਹ ਕਿ ਤੂੰ ਤੇਰੀ ਸੱਸ ਨੂੰ ਤਾਂ ਨਹੀਂ ਏਦਾਂ ਤੇਰੇ ਨਾਲ ਕਰਨਾ ਚਾਹੀਦਾ।
ਜੋਤੀ, ਮੈਂ ਤੇ ਉਹਨਾਂ ਨੂੰ ਬੜਾ ਸਮਝਾਇਆ ਸੀ।
ਹਾਂ।
ਮੈਂ ਇਹ ਨਹੀਂ ਵੀ ਹਿੱਸਾ ਵੇਚ ਕੇ ਤੇ ਮੈਂ ਪੈਸੇ ਚੱਲ ਵਰਤ ਲਏ ਸੀ, ਮੈਂ ਰੱਖੇ ਸੀ, ਮੈਂ ਕਿਹਾ ਚੱਲ ਜੇ ਸੁਧਰ ਜਾਣਗੇ ਤੇ ਇਹਨਾਂ ਨੂੰ ਦੇ ਦਾਂਗੇ, ਫਿਰ ਕੀ ਆ, ਇਹਨਾਂ ਵਾਸਤੇ ਹੀ ਆ, ਚੱਲ ਕੋਈ ਨਹੀਂ।
ਹਾਂ ਹਾਂ ਆਪ ਇਹਨਾਂ ਵਾਸਤੇ ਹੀ ਆ, ਇਹਨਾਂ ਵਾਸਤੇ ਹੀ ਆ ਸਾਰਾ ਕੁਛ। ਹਾਂ ਹਾਂ।
ਪਰ ਉਹ ਇਹਨਾਂ ਗੱਲਾਂ ਨੂੰ ਕਿੱਥੇ ਸਮਝਦੇ ਆ। ਉਹਨਾਂ ਨੇ ਤੇ ਚੱਲ ਹੈ ਹੀ, ਮੇਰੀ ਸੱਸ ਨੇ ਨਾ ਮੇਰੇ ਨਾਲ ਉਹਨਾਂ ਨਾਲੋਂ ਵੀ ਜ਼ਿਆਦਾ ਮਾੜੀ ਕੀਤੀ ਹੈ।
ਪਰ ਇਹ ਵੀ ਦਲਜਿੰਦਰ, ਤੇਰੀ ਸੱਸ ਨੂੰ ਤਾਂ ਨਹੀਂ ਏਦਾਂ ਤੇਰੇ ਨਾਲ ਕਰਨਾ ਚਾਹੀਦਾ। ਅਕਸਰ ਤੂੰ ਵੀ ਉਹ ਘਰ ਦੀ ਨੂੰਹ ਸੀ। ਤੇ ਮੈਨੂੰ ਇਹ ਦੱਸ ਵੀ ਤੇਰਾ ਮੁੰਡਾ ਕਿੱਥੇ ਆ? ਉਹ ਤੇ ਕਿੱਡਾ ਵੱਡਾ ਹੋਇਆ ਹੋਣਾ ਹੁਣ ਦੇ।
ਕੀ ਦੱਸਾਂ ਜੋਤੀ ਤੈਨੂੰ, ਉਹਨਾਂ ਨੇ ਨਾ ਮੇਰਾ ਮੁੰਡਾ ਵੀ ਨਹੀਂ ਮੈਨੂੰ ਦਿੱਤਾ। ਕੀ ਦੱਸਾਂ ਜੋਤੀ ਤੈਨੂੰ, ਉਹਨਾਂ ਨੇ ਤੇਰਾ ਮੇਰਾ ਮੁੰਡਾ ਵੀ ਨਹੀਂ ਮੈਨੂੰ ਦਿੱਤਾ।
ਚੱਲ ਦਲਜਿੰਦਰ, ਏਦਾਂ ਨਾ ਕਰ, ਹੌਸਲਾ ਰੱਖ ਤੇ ਆਪੇ ਕੋਈ ਨੀ, ਸਭ ਕੁਛ ਹੌਲੀ ਹੌਲੀ ਸਭ ਕੁਛ ਠੀਕ ਹੋ ਜਾਣਾ ਵਾ। ਤੇ ਮੈਨੂੰ ਇਹ ਦੱਸ ਵੀ ਹੁਣ ਮੈਂ ਰੋਟੀ ਲਿਆਵਾਂ ਤੁਹਾਡੇ ਲਈ ਕਿ ਚਾਹ ਬਣਾਵਾਂ?
ਨਹੀਂ ਜੋਤੀ, ਮੇਰੀ ਤੇ ਚੱਲ ਕੋਈ ਗੱਲ ਨਹੀਂ ਆ, ਮੰਮੀ ਨੂੰ ਭੁੱਖ ਲੱਗੀ ਆ ਤੇ ਤੂੰ ਏਦਾਂ ਕਰ, ਚਾਹ ਨਾਲ ਹੀ ਦੋ ਦੋ ਫੁਲਕੇ ਲਾ ਦੇ।
ਹੂੰ। ਅੱਛਾ। ਕੋਈ ਨੀ ਦਲਜਿੰਦਰ, ਚਾਹ ਨਾਲ ਕਿਉਂ ਖਾਣੀ ਆ, ਸਬਜ਼ੀ ਬਣੀ ਆ, ਮੈਂ ਸਬਜ਼ੀ ਦੇ ਨਾਲ ਦੋ ਦੋ ਫੁਲਕੇ ਲਾ ਲੈਂਦੇ ਆ। ਕੋਈ ਨੀ, ਚਾਹ ਆਪਾਂ ਠਹਿਰ ਕੇ ਬਣਾ ਕੇ ਤੇ ਫੜਾ ਫੜਾਉਣੀ ਤੁਹਾਨੂੰ।
ਚੱਲ ਵੇਖ ਲਾ ਫਿਰ।
ਵਿਚਾਰੀ ਕਿੰਨੀ ਚੰਗੀ ਆ ਨਾ, ਇਹਨੇ ਮੇਰਾ ਦਰਦ ਸਮਝਿਆ ਵਾ ਵੀ ਚੱਲ ਇਹ ਇਹਨਾਂ ਹਾਲਾਤਾਂ ਚੋਂ ਆਈ ਆ ਤੇ ਹੁਣ ਵਿਚਾਰੀ ਉਸੇ ਵੇਲੇ ਕਹਿੰਦੀ ਆ ਵੀ ਚੱਲ ਕੋਈ ਨਹੀਂ, ਮੈਂ ਰੋਟੀ ਪਹਿਲਾਂ ਪਕਾਉਣੀ ਆ। ਇੱਦਾਂ ਕਰਦੀ ਆ ਵੀ ਚੱਲ ਕੋਈ ਨਹੀਂ, ਰੋਟੀ ਰਾਟੀ ਖਾ ਕੇ ਨਾ ਤੇ ਹੁਣ ਇੱਥੇ ਵੀ ਕਿੰਨੇ ਕੁ ਦਿਨ ਰਹਿਣਾ ਵਾ, ਇਹਦੇ ਨਾਲ ਗੱਲ ਕਰਦੀ ਆ ਵੀ ਜੇ ਕਿਤੇ ਕਿਰਾਏ ਕਰੂਏ ਤੇ ਕੋਈ ਕਮਰਾ ਮਿਲਦਾ ਵਾ ਨਾ ਤੇ ਫਿਰ ਆਪਾਂ ਉੱਥੇ ਜਾ ਕੇ ਰਹਿ ਲਾਂਗੇ। ਐਵੇਂ ਇਹਨੂੰ ਵੀ ਵਿਚਾਰੀ ਨੂੰ ਕੀ ਤੰਗੀ ਦੇਣੀ ਆ। ਚੱਲ ਕੋਈ ਨਹੀਂ, ਕਰਦੀ ਆ ਗੱਲ ਇਹਨਾਂ ਮੈਂ ਬਾਅਦ ਚ। ਜੋਤੀ, ਕੀ ਕਰਨ ਡਈ ਆ?
ਕੁਛ ਨਹੀਂ ਦਲਜਿੰਦਰ, ਮੈਂ ਡੇ ਪਿੰਡੀਆਂ ਬਣਾਈਆਂ ਸੀ ਤੇ ਮੈਂ ਕਿਹਾ ਫੁਲਕੇ ਲਾਵਾਂ ਤੇ ਰੋਟੀ ਖਾ।
ਤੇ ਮੇਰੀ ਗੱਲ ਸੁਣ।
ਹਾਂ।
ਤੂੰ ਇੱਧਰ ਡਈ ਆ ਤੇ ਮੈਨੂੰ ਵੀ ਕੋਈ ਕੰਮ ਹੈਗਾ ਤੇ ਦੱਸਾਂ, ਮੈਂ ਤੇ ਬਹਿ ਬਹਿ ਕੇ ਨਾ ਬੋਰ ਹੀ ਹੋ ਗਈ ਆ।
ਨਹੀਂ ਨਹੀਂ ਦਲਜਿੰਦਰ, ਕੰਮ ਕੋਈ ਵੀ ਨਹੀਂ ਆ, ਮੈਂ ਬਸ ਆਹ ਤੜਕਾ ਲਾ ਕੇ ਮੈਂ ਰੋਟੀ ਬਣਾ ਲਾ, ਖਾ ਰੋਟੀ ਬਹਿ ਕੇ ਖਾਈਏ ਤੇ ਬਸ ਕੰਮ ਤਾਂ ਨਹੀਂ ਹੋਰ ਕੋਈ, ਤੁਸੀਂ ਵਿਹਲੇ ਪਓ ਤੇ ਫਿਰ ਬਹਿ ਕੇ ਗੱਲਾਂ ਬਾਤਾਂ ਮਾਰਦੇ।
ਉਹ ਨਹੀਂ ਅੜੀਏ, ਮੇਰੇ ਕੋਲ ਨਹੀਂ ਏਦਾਂ ਬੈਠਾ ਜਾਣ ਡਿਆ।
ਚੱਲ ਏਦਾਂ ਕਰ ਫਿਰ, ਜੇ ਬਹੁਤੀ ਤੂੰ ਜਿੱਦ ਕਰਨ ਡਈ ਹੈ ਨਾ, ਝਾੜੂ ਰਹਿੰਦਾ ਹੀ ਲਾਉਣ ਵਾਲਾ ਤੇ ਫਿਰ ਤੂੰ ਝਾੜੂ ਲਾ ਦੇ ਤੇ ਮੈਂ ਫੁਲਕੇ ਬਣਾ ਲਾ ਤੇ ਫਿਰ ਬਹਿ ਕੇ ਤੇ ਖਾਈਏ ਹਨਾ।
ਆਹੋ, ਏਦਾਂ ਇਹ ਆ ਵੀ ਕੰਮ ਛੇਤੀ ਹੋ ਜਾਊਗਾ ਤੇ ਮੁੜ ਕੇ ਵਿਹਲੇ ਬਹਿ ਕੇ ਤੇ ਨਾਲੇ ਗੱਲਾਂ ਬਾਤਾਂ ਮਾਰਾਂਗੇ।
ਆਹੋ, ਚੱਲ ਏਦਾਂ ਕਰ ਲੈ, ਤੂੰ ਝਾੜੂ ਮੈਂ ਤੈਨੂੰ ਦੱਸਦੀ ਕਿੱਥੇ ਪਿਆ ਵਾ ਤੇ ਤੂੰ ਝਾੜੂ ਲਾ ਲਾ ਤੇ ਮੈਂ ਫਿਰ ਫੁਲ ਹਾਂ ਚੱਲ ਠੀਕ ਆ ਗਈ ਮੈਂ ਇੱਕ ਮਿੰਟ।
ਚੱਲ ਆ ਜਾ ਫਿਰ, ਦੱਸ ਮੈਨੂੰ ਤੇ ਮੈਂ ਲਾਵਾਂਗਾ ਝਾੜੂ।
ਚੱਲ
ਚੱਲ ਆ ਵੀ ਚੰਗਾ ਹੋਇਆ, ਕੰਮ ਟਾਈਮ ਨਾਲ ਨਿਬੜ ਗਿਆ ਵਾ, ਹੁਣ ਘਰੀ ਪੈਨੇ ਆ।
ਆਹੋ, ਚਲ ਆਇਆ ਦਲਜਿੰਦਰ, ਬਹਿ ਜਾ, ਗੱਲਾਂ ਬਾਤਾਂ ਮਾਰਦੇ, ਆਂਟੀ ਵੀ ਚੱਲ ਉੱਧਰ ਰੈਸਟ ਡੇ ਕਰਨ।
ਮਾੜਾ ਜਿਹਾ ਗਾਂਹ ਹੋ ਜਾ ਤੂੰ, ਮੈਂ ਵੀ ਇੱਥੇ ਬਹਿ ਜੰਨੀ।
ਆ ਜਾ ਆ ਜਾ ਇੱਥੇ।
ਹਾਏ ਜੋਤੀ, ਕਿੰਨਾ ਮਜ਼ਾ ਆਉਂਦਾ ਹੁੰਦਾ ਸੀ ਜਦੋਂ ਇਕੱਠੇ ਰਹੀਦਾ ਸੀ, ਇਕੱਠੇ ਸਕੂਲ ਜਾਈਦਾ ਸੀ। ਵੇਖ ਲਾ, ਉਹ ਦਿਨ ਰਹਿ ਹੀ ਨਹੀਂ ਜਾਂਦੇ ਕਿਤੇ।
ਨਾ ਕੋਈ ਵੀ ਨਹੀਂ ਕਿ ਕਿੰਨਾ ਕੁ ਖੇਡਦੀਆਂ ਹੁੰਦੀਆਂ ਸੀ, ਕਿੰਨਾ ਹੱਸਦੇ ਖੇਡਦੇ ਸੀ ਤੇ ਵੇਲਾ ਜਦੋਂ ਵਿਆਹ ਹੋ ਜਾਂਦੇ ਤੇ ਮੁੜ ਕੇ ਮਿਲਣੋਂ ਵੀ ਤਰਸਦੀ ਤਰਸੀਦਾ ਇੱਕ ਦੂਜੇ ਨੂੰ।
ਮੈਂ ਨਹੀਂ ਕਿਤੇ ਫੋਨ ਕਰਨ ਦਾ ਟਾਈਮ ਨਹੀਂ ਲੱਗਦਾ ਕਿਤੇ ਇੱਕ ਦੂਜੇ ਨੂੰ।
ਟਾਈਮ ਨਹੀਂ ਮਿਲਦਾ ਹੈਗਾ ਵੀ।
ਤੇ ਵਿਆਹ ਤੋਂ ਬਾਅਦ ਚ ਤੇ ਨਾ ਜ਼ਿੰਦਗੀ ਚੇਂਜ ਹੀ ਹੋ ਜਾਂਦੀ ਆ ਸਾਰੀ, ਸਾਰਾ ਕੁਝ ਬਦਲ ਜਾਂਦਾ।
ਚੇਂਜ ਹੋ ਜਾਂਦੀ ਹੈ।
ਜੋਤੀ, ਮੈਨੂੰ ਤੇ ਤੇਰੀ ਨਾ ਉਹ ਗੱਲ ਬੜੀ ਚੇਤੇ ਆਉਂਦੀ ਆ ਜਦੋਂ ਤੂੰ ਇੱਕ ਵਾਰੀ ਅੰਬ ਤੋਂ ਨਹੀਂ ਡਿੱਗੀ।
ਕਿਹੜੀ ਨੀ? ਆਹੋ ਨੀ ਆਹੋ।
ਚੱਲ ਛੱਡ ਇਹਨਾਂ ਗੱਲਾਂ ਨੂੰ, ਮੇਰੀ ਗੱਲ ਸੁਣ, ਮੈਂ ਨਾ ਤੇਰੇ ਨਾਲ ਇੱਕ ਗੱਲ ਕਰਨੀ ਆ।
ਹਾਂ। ਹੂੰ। ਉਹ ਕਿਹੜੀ?
ਗੱਲ ਇਹ ਆ ਵੀ ਅਸੀਂ ਹੁਣ ਕਿੰਨੇ ਕੁ ਦਿਨ ਇੱਥੇ ਬੈਠੀਆਂ ਰਵਾਂਗੀਆਂ, ਤੈਨੂੰ ਮੈਂ ਦੱਸਿਆ ਤਾਂ ਹੈਗਾ ਹੀ ਆ ਸਾਰਾ ਕੁਝ।
ਹੂੰ। ਆ ਮੁਝੇ ਹਾਂ।
ਤੇ ਤੂੰ ਮੈਨੂੰ ਇਹ ਦੱਸ ਵੀ ਕਿਤੇ ਕੋਈ ਨਾ ਕਿਰਾਏ ਤੇ ਕਮਰਾ ਕੁਮਰਾ ਜਾਂ ਕੋਈ ਘਰ ਮਿਲ ਜੇ ਤੇ ਚੱਲ ਅਸੀਂ ਉੱਥੇ ਦੋਵੇਂ ਜਣੀਆਂ ਰਹੀ ਜਾਵਾਂਗੀਆਂ।
ਹੂੰ
ਹੁਣ ਤੈਨੂੰ ਪਤਾ ਮੰਮੀ ਵੀ ਆ ਤੇ ਫਿਰ ਏਦਾਂ ਚੰਗੇ ਨਹੀਂ ਲੱਗੀਦਾ, ਭਾਜੀ ਵੀ ਕੀ ਸੋਚਣਗੇ।
ਹੂੰ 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 ਸ਼ਦੈਣੇ ਆ ਕਿਹੋ ਜਿਹੀਆਂ ਗੱਲਾਂ ਕਰਨ ਡਈ ਆ, ਇਹ ਵੀ ਤੇ ਤੇਰਾ ਆਪਣਾ ਹੀ ਘਰ ਵਾ। ਤੇ ਨਾਲੇ ਦਲਜਿੰਦਰ ਮੈਂ ਵੀ ਤੇ ਕੱਲੀ ਇਹ ਘਰ ਵਿੱਚ ਕੱਲੀ ਰਹਿਣ ਡਈ ਆ, ਸਾਰੀ ਦਿਹਾੜੀ ਬਸ ਬੋਰ ਹੁੰਦੀ ਰਹਿੰਦੀ ਆ। ਜਿੱਦਣ ਦੀਆਂ ਤੁਸੀਂ ਆਈਆਂ ਸਗੋਂ ਕਿੰਨੀ ਰੌਣਕ ਲੱਗੀ।
ਤੇ ਉਹ ਤੇ ਗੱਲ ਠੀਕ ਵਾ, ਪਰ ਇਹ ਆ ਵੀ ਮੈਨੂੰ ਹੋਰ ਤਰ੍ਹਾਂ ਹੁੰਦਾ ਵਾ, ਚੰਗੇ ਨਹੀਂ ਲੱਗੀਦਾ ਇੰਨੇ ਦਿਨ ਬੈਠੇ। ਨਾਲੇ ਇਹ ਆ ਵੀ ਇੱਕ ਦੋ ਦਿਨ ਦੀ ਗੱਲ ਹੋਵੇ ਨਾ ਫੇਰ ਤੇ ਚੱਲ ਕੋਈ ਨਹੀਂ ਆ।
ਹੂੰ
ਹੁਣ ਤੈਨੂੰ ਪਤਾ ਵਾ ਵੀ ਨਾ ਹੀ ਉੱਥੇ ਜਾਣ ਜੋਗੇ ਆ ਤੇ ਨਾ ਸਹੁਰੇ ਜਾਣ ਜੋਗੇ ਆ।
ਤੇ ਮੈਨੂੰ ਇਹ ਆ ਵੀ ਚੱਲ ਜੇ ਘਰ ਮਿਲ ਜੇ ਨਾ ਤੇ ਚੱਲ ਅਸੀਂ ਉੱਥੇ ਰਹਿ ਲਿਆ ਕਰੀਏ। ਕੋਈ ਗੱਲ ਨਹੀਂ, ਅਸੀਂ ਤੇਰੇ ਕੋਲ ਆਉਂਦੇ ਜਾਂਦੇ ਰਵਾਂਗੇ, ਏਡੀ ਗੱਲ ਨਹੀਂ ਹੈਗੀ। ਤੇ ਤੂੰ ਇਹ ਆ ਵੀ ਤੂੰ ਪਤਾ ਕਰਦੇ ਹਾਂ ਕਿਤੇ ਜੇ ਹੈਗਾ ਵਾ ਤੇ, ਨਹੀਂ ਤੇ ਭਾਜੀ ਨੂੰ ਕਹਿ ਵੀ ਉਹ ਕਿਤੇ ਪਤਾ ਕਰ ਦੇਣ।
ਚੱਲ ਦਲਜਿੰਦਰ ਕੋਲ ਤੂੰ ਬਹੁਤਾ ਜ਼ੋਰ ਲਾਉਣ ਡਈ ਆ ਨਾ, ਤੇ ਮੈਂ ਇਹਨਾਂ ਦਾ ਆਉਂਦਾ ਫੋਨ ਤੇ ਇਹਨਾਂ ਨਾਲ ਗੱਲ ਕਰਦੀ ਆ ਤੇ ਇਹਨਾਂ ਨੂੰ ਪੁੱਛਦੀ ਆ ਵੀ ਜੇ ਕੋਈ ਹੈਗਾ ਵਾ ਤੇ ਪੁੱਛ ਕੇ ਤੇ ਫਿਰ ਮੈਂ ਤੈਨੂੰ ਦੱਸਦੀ ਆ। ਤੇ ਕੋਈ ਗੱਲ ਨਹੀਂ, ਜਿੰਨਾ ਤੱਕ ਨਹੀਂ ਲੱਭਣ ਡਿਆ ਨਾ, ਕੋਈ ਗੱਲ ਨਹੀਂ, ਤੂੰ ਇੱਥੇ ਰਹੀ ਜਾਓ ਹਾਂ ਤੇ ਮੇਰਾ ਵੀ ਦਿਲ ਲੱਗਾ ਨਾਲ।
ਨਹੀਂ ਉਹ ਤੇ ਅਸੀਂ ਚੱਲ ਓਨੇ ਦਿਨ ਇੱਥੇ ਹੀ ਰਵਾਂਗੇ, ਪਰ ਮੈਂ ਨਹੀਂ ਸੀ ਵੀ ਚੱਲ ਲੱਭ ਜਾਂਦਾ ਨਾ।
ਹਾਂ। ਨਹੀਂ ਕੋਈ ਨਹੀਂ, ਆਉਂਦਾ ਨਾ ਭਾਜੀ ਤੇਰੇ ਦਾ ਫੋਨ ਤੇ ਮੈਂ ਉਹਨਾਂ ਨੂੰ ਪੁੱਛਦੀ ਆ ਤੇ ਪੁੱਛ ਕੇ ਤੇ ਫਿਰ ਮੈਂ ਤੈਨੂੰ ਦੱਸ ਦੂੰਗੀ ਵੀ ਕੋਈ ਹੈਗਾ ਤੇ ਫਿਰ ਦੱਸ ਦਿੰਦੀ ਤੈਨੂੰ।
ਆਹੋ ਚੱਲ ਕੋਈ ਨਹੀਂ, ਕਰੀ ਫਿਰ ਭਾਜੀ ਨਾਲ ਗੱਲ।
ਠੀਕ ਹਾਂ ਕੋਈ ਨਹੀਂ, ਮੈਂ ਕਰਦੀ ਆ।
ਚੱਲ ਕੋਈ ਨਹੀਂ, ਮੈਂ ਵੇਖਾਂ ਭਲਾ ਮੰਮੀ ਨੂੰ। ਮੰਮੀ ਵਿਚਾਰੀ ਵੀ ਲੰਮੇ ਪਈ ਸੀ ਤੇ ਮੈਂ ਕਿਹਾ ਉਹਨੇ ਆਖਣਾ ਆਪ ਦੋਵੇਂ ਜਣੀਆਂ ਬੈਠੀਆਂ ਤੇ ਮੇਰੇ ਲਾਗੇ ਨਹੀਂ ਆਈਆਂ।
ਹਾਂ, ਚੱਲ ਵੇਖ ਲੈ ਠੀਕ। ਆਹੋ ਚੱਲ ਵੇਖ ਲਾ। ਆਹੋ ਨਹੀਂ ਕੋਈ ਨਹੀਂ, ਵੇਖ ਲਾ ਤੂੰ ਵੇਖ ਲਾ।